लो जी आजा अपने बड़े कबूतर दिखाते अपने जोड़ा गए इसके बच्चे जीते भी इनका अंडे तरखे इसके बच्चे भी जीते भी जो इसने अंडे रह रखे और इसका बच्चे भी जीता है भाई इसने भी गाड़ बच्चे गाड़ रखे इनका बच्चा भी भाई इसका बच्चा भी जीता बच्चे गाड़ रखे इन्हें इनका भी एक बच्चा जीता है भाई इन्हें बच्चे गाड़ रखे एक जोड़ा यो लगाया भाई इसके मदीन के बच्चे जीते हैं एक जोड़ा यो लगाया अपने यार दोस्त पत्र मदीन है बिल्कुल बहुत सोनी पवित्र इस वो एक जोड़ा यो लगाया जी यो भी अपने यार दोस्त पते लेना नर मदीन इसके बच्चे जीते जी अपने वापस कर दिया दोबारा फिर ले आए। देखो जोड़ा बच्चे कार्ड रखे इसने

ਨਰ ਪਰਕਿਆ ਸੀ ਗੱਲੋਂ ਬਹੁਤ ਢੱਬਾ ਮੈਂ ਚੁੜੇ ਕਬੂਤਰਾਂ ਜੀ ਚਿੱਟੀ ਆਏਗਾ ਇਹ ਮਦੀਨ ਲਗਾਈ ਹੈ ਬੇਸ਼ਕਿਲ ਮੈਨੂੰ ਟਾਣਨ ਦਾ ਕੀ ਬੱਚੀ ਇਹ ਲੋਸ਼ ਉਹ ਪਰਦੇ ਦਾ ਕੰਮ ਕੁਛ ਆਪਣਾ ਲੋਸ਼ ਨਕਵਾ ਅਰੇ ਫਿਰ ਬਰਾਦ ਕਰਨ ਲੱਗੇ ਨੇ ਦੇਖਾ ਬੈਠੀਆਂ ਮਦੀਨ ਦੇ ਰਗਾ ਇਹ ਜੀ ਕਾਲਾ ਦਰਮੈਨ ਵਾਲਾ ਬਿਲਕੁਲ ਸਵੇਦਾਕ ਜੋ ਲੈਣਾ ਇਹਨੇ ਆਪਣੇ ਰਿਸਟ ਵਾਲੀ ਮਾਤੇ ਪੰਜਾਬ ਮ ਮਛਲੀਪੜਾ ਜੀ ਮਛਲੀ گاਉਂ ਆ ਵਾ ਤੇ ਲੈਣਾ ਜਨਾਏ ਵਾਲਾ ਮਾਵਾ ਵੀ ਇਸਕੇ ਕਾਲੇ ਚਿੰਦੇ ਤੇ ਇਹ ਬੱਚੇ ਕੱਢਾ ਕਾਲੇ ਕੋਈ ਨਾਮ ਕੱਢਦੇ ਦਾਲ ਚਿੰਦੇ ਕਾਲੇ ਚਿੰਦੇ ਕੋਈ ਤਰ੍ਹਾਂ ਦੇ ਬੱਚੇ ਕੱਢਾ ਜੋ ਰਾਜਨ ਵਾਲੇ ਨਹੀਂ ਜੀ ਇਹ ਬੜਾ ਗੁੱਡ ਆਟਮਾ ਨਰਮਦੀਨ ਪਰਕੇ ਇਹਨੇ ਇੱਕ ਜੁੜਾ ਇਹ ਲੈ ਆਇਆ ਇਹ ਮਦੀਨਾ ਗੋੜੀ ਲਾਲ ਪੈਰ ਮੋਜ ਇਹਨੇ ਕੂਤਰਾ ਇਸੇ ਮਾਉਂ ਜਿੱਤੇ ਪੈਰ ਮੋਜ ਇਹ ਮਦੀਨਾ ਵਿੱਚ ਜਿੱਤੀ ਹੈ ਭਾਈ ਇਹ ਮੁਕੋਆ ਨਾਲ ਲਾਇਆ ਭਾਈ ਰਾਜਨਾਲੀ ਗੱਲੋਂ ਰਾਜੀਨੀ ਗੱਲੋਂ ਸਵੇਦਾਂਖੜੀ ਗੱਲੋਂ ਇਹ ਦੋ ਮੱਝਿੱਤੇ ਅਭਿਜਿਤ ਸਾਰਾ ਇਸਲੇ ਬੱਚੇ ਲੈ ਲੀਏ ਇੱਕ ਮਦਨੇ ਕੇ ਦਾ ਦੋ ਦੂਸਰੀ ਗੱਲੋਂ ਲਈਏ ਤੇ ਇੱਕ ਗੱਲ ਲਗਾਇਆ ਜੋੜਾ ਅੰਡੇ ਐ ਰੀ ਮਦਨੇ ਲਈ ਦੇਖੋ ਇਹ ਪੈਰ ਮੋਜਾ ਕਬੂਤਰ ਬਹੁਤ ਸੁਣੋ ਇਹ ਜੋੜੇ ਨੇ ਅੰਦਰ ਅੰਡੇ ਰੱਖ ਰੱਖੇ ਕਹੇ ਮਦਨੇ ਬੈਠੀ ਦੀ ਹੈਗਾ ਹੰਦਲ ਬਾਹਰ ਕਰ ਉੱਪਰ ਭਰਾਨ ਕਰਨ ਲੱਗਿਆ ਰੀਨ ਨੂੰ ਉਹ ਚਲੇ ਗਿਆ ਉਸੇ ਗੁੱਡੇ ਮੇਂ ਜ ਰੈਨ ਪਕੜ ਲੈ ਇਹਨੇ ਦੇਖ ਮਦੀਨ ਵਿੱਚੋਂ ਨੰਦੇਰੇ ਆਇਤਾ ਸੀ ਬੰਦੇ ਦੂਸਰੇ ਗਮਦੀਨ ਪਕਵਚਾ ਕਰਨ ਦੇ ਚੱਕਰ ਮਾਂ ਬਈ ਉਹ ਬਹੁਤ ਤੇਜ਼ ਹੈ ਗੋਪਤਰ ਕਾਲਾ ਪਕੜ ਲੈ ਇਹਨੂੰ ਥਾਲੇ ਦੇ ਹੱਥ ਮ ਜਦ ਇਹ ਚੁਗ ਲੈ ਗਮਦੀਨ ਫਿਰ ਅੰਦਰ ਪਿਜਰ ਜੀ ਆਹਰ ਦਿਖਾ ਗਿਆ ਪਿੱਛੇ ਦੇ ਦਿਖਾਇ ਗੌਰ ਤੇ ਆਂਖ ਦਿਖਾਇਆ ਸੀ ਪਹਿਲਾਂ ਲਓ ਜੀ ਆਂਖ ਬਿਲਕੁਲ ਸਵੇਰ ਆਂਖ ਬਹੁਤ ਸੋਹਣਾ ਕਬੂਤਰ ਹੈ ਬਾਈ ਸਿਰੇ ਦਾ ਪੰਗ ਦਿਖਾ ਗੋਲ ਕਰ ਕੇ ਬੱਚੇ ਕਹੇ ਕੱਢ ਲਾਇਆ ਬੱਚੇ ਲਾਲ ਡੱਬੇ ਕੱਢਦੇ ਉਹ ਕਾਲੇ ਡੱਬੇ ਉੱਪਰ ਤੇ ਦਿਖਾਣਾ ਪੰਗ ਮੇਰੇ ਕੰਨੇ ਦਿਖਾਣਾ ਯਾਰ ਜੀ ਉਹ ਪੈਰ ਦਿਖਾਈ ਬਿਲਕੁਲ ਗਾਜਰੀ ਪੈਰ ਬਿਲਕੁਲ ਸੁਰਖ ਮਿੱਟੀ ਲੱਗ ਰਹੀ